ਸਭ ਕੁਝ ਉਸ ਤੋਂ ਆਉਂਦਾ ਹੈ, ਸਾਰੇ ਰੰਗ ਰੂਪ ਆਕਾਰ ਉਸੇ ਤੋਂ ਆਉਂਦੇ ਨੇ ਜਿਹਦਾ ਕੋਈ ਰੰਗ ਰੂਪ ਆਕਾਰ ਨਹੀਂ। ਚਕਰ ਚੈਨ ਅਰ ਬਰਨ ਜਾਤ ਅਰ ਪਾਤ ਨਹਿਨ ਜੈ, ਰੂਪ ਰੰਗ ਅਰ ਰੇਖ ਭੇਖ ਕੋ ਕਹਿ ਨਾ ਸਕਤ ਕੇ। ਕੋਈ ਆਕਾਰ ਹਰ ਵਕਤ ਮੇਰੇ ਨਾਲ ਨਹੀਂ ਰਹਿ ਸਕਦਾ, ਨਿਰਾਕਾਰ ਰਹਿ ਸਕਦਾ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਜਿਵੇਂ ਮਛਲੀ ਦਾ ਜਨਮ ਤੇ ਜੀਵਨ ਤੇ ਮਰਨ ਸਾਗਰ ਦੇ ਚ ਹੈ, ਮਨੁੱਖ ਦੀ ਸਾਰੀ ਕਿਰਿਆ ਜਨਮ ਜੀਵਨ ਮਰਨ ਭੱਜ ਦੌੜ ਪਰਮਾਤਮਾ ਦੇ ਚ ਹੈ। ਅਸੀਂ ਪਰਮਾਤਮਾ ਤੋਂ ਵੱਖ ਹੋ ਹੀ ਨਹੀਂ ਸਕਦੇ। ਜੈਸੇ ਸਾਗਰ ਤੋਂ ਵੱਖ ਮਛਲੀ ਹੋ ਹੀ ਨਹੀਂ ਸਕਦੀ, ਹੋਵੇਗੀ ਤੇ ਮਰ ਜਾਏਗੀ, ਪਰ ਉਹ ਤੇ ਵੱਖ ਹੋ ਸਕਦੀ ਹੈ, ਅਸੀਂ ਨਹੀਂ ਹੋ ਸਕਦੇ। ਕਿਉਂ? ਸਾਗਰ ਵੀ ਪਰਮਾਤਮਾ ਦੇ ਚ ਹੈ, ਸਭ ਕੁਝ ਪਰਮਾਤਮਾ ਦੇ ਚ ਹੈ। ਇਸ ਵਾਸਤੇ ਉਹ ਵਿਆਪਕ ਹੈ। ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਤੇ ਜਦ ਉਹ ਵਿਆਪਕ ਹੈ ਤੇ ਉਹਦੇ ਨਾਲ ਜੁੜਨ ਦਾ ਵਸੀਲਾ ਸ਼ਬਦ ਹੈ। ਤੋ ਸ਼ਬਦ ਵਿਆਪਕ ਹੈ, ਕਿਧਰੇ ਵੀ ਜ਼ਬਾਨ ਨਾਲ ਉਚਾਰਨ ਕਰੀਏ ਪ੍ਰਕਾਸ਼ ਹੋ ਜਾਂਦਾ ਹੈ, ਮਨੁੱਖ ਜੁੜ ਜਾਂਦਾ ਹੈ। ਇਸ ਵਾਸਤੇ ਕਹਿੰਦੇ ਨੇ ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਗੁਰੂ ਦਿੱਲੀ ਬੈਠਾ ਹੈ ਜਾਂ ਪੰਜਾਬ ਦੇ ਕਿਸੇ ਸ਼ਹਿਰ ਵਿੱਚ ਬੈਠਾ ਜਾਂ ਕਿਸੇ ਹੋਰ ਮੁਲਕ ਵਿੱਚ ਬੈਠਾ ਹੈ, ਇੱਥੇ ਵਿਪਤਾ ਪੈ ਜਾਏ ਤੇ ਗੁਰੂ ਨੂੰ ਬੁਲਾਈਏ ਤੇ ਜਿਤਨੀ ਦੇਰ ਵਿੱਚ ਉਹ ਤਿਆਰੀ ਕਰੇਗਾ, ਟ੍ਰੇਨ ਜਾਂ ਪਲੇਨ ਪਕੜੇਗਾ ਤੇ ਇੱਥੇ ਤੱਕ ਆਏਗਾ। ਇਹਨੂੰ ਮਿਰਜ਼ਾ ਗਾਲਿਬ ਆਪਣੇ ਢੰਗ ਨਾਲ ਬਿਆਨ ਕਰਦੇ ਨੇ, ਹਮਨੇ ਮਾਨਾ ਕਿ ਤਗਾਫੁਲ ਨਾ ਕਰੋਗੇ ਲੇਕਿਨ ਖਾਕ ਹੋ ਜਾਏਂਗੇ ਹਮ ਤੁਮਕੋ ਖਬਰ ਹੋਣੇ ਤੱਕ। ਠੀਕ ਹੈ, ਤੂੰ ਦੇਰੀ ਨਹੀਂ ਕਰੇਗਾ, ਪਰ ਤੇਰੇ ਆਂਦੇ ਆਂਦੇ ਤੱਕ ਤੇ ਅਸੀਂ ਤੇ ਖਾਕ ਹੋ ਜਾਣਾ ਹੈ, ਮਿੱਟੀ ਹੋ ਜਾਣਾ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨੇ ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਕਿਧਰੇ ਵੀ ਆਰਾਧਨਾ ਕਰੋ, ਬਾਜ਼ਾਰ ਦੇ ਚ, ਉਜਾੜ ਦੇ ਚ, ਘਰ ਦੇ ਚ, ਮੰਦਰ ਮਸਜਿਦ ਗੁਰਦੁਆਰੇ, ਕਿਧਰੇ ਵੀ ਉਸ ਨੂੰ ਪੁਕਾਰੋ, ਮੌਜੂਦ ਹੈ। ਜਿੱਥੇ ਹਰ ਆਰਾਧੀਏ ਤਿੱਥੇ ਹਰ ਮਿੱਤ ਸਹਾਈ। ਇਹ ਸਮਝ ਕਿੱਥੋਂ ਪੈਂਦੀ ਏ? ਪੜ੍ਹ ਕੇ ਸੁਣ ਕੇ ਕਤਈ ਨਹੀਂ, ਜਪ ਕੇ ਪੈਂਦੀ ਹੈ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਿਵੇਂ ਜਪੀਏ? ਫਿਰ ਮੈਂ ਅਰਜ਼ ਕਰਾਂ, ਰਸਨਾ ਨਾਮ ਜਪੋ ਤਬ ਮਥੀਏ ਇਨ ਵਿਦ ਅੰਮ੍ਰਿਤ ਪਾਓ। ਜਪਣਾ ਤੇ ਜ਼ਬਾਨ ਨਾਲ, ਇਹ ਭੋਜਨ ਤੇ ਜ਼ਬਾਨ ਨਾਲ ਬਣੇਗਾ, ਪਰ ਛਕਿਆ ਜਾਏਗਾ ਕੰਨਾਂ ਨਾਲ। ਜੇ ਕੋ ਖਾਵੇ ਜੇ ਕੋ ਭੁੰਚੇ, ਭੋਜਨ ਹੱਥਾਂ ਨਾਲ ਬਣੇਗਾ, ਮੂੰਹ ਨਾਲ ਖਾਧਾ ਜਾਏਗਾ। ਭਜਨ ਜ਼ਬਾਨ ਨਾਲ ਬਣੇਗਾ, ਕੰਨਾਂ ਨਾਲ ਛਕਿਆ ਜਾਏਗਾ। ਸਰਵਨਨ ਗੋਬਿੰਦ ਗੁਣ ਸੁਨੋ ਔਰ ਗਾਓ ਰਸਨਾ ਗੀਤ। ਤੁਸੀਂ ਅੰਮ੍ਰਿਤ ਵੇਲੇ ਕਰਕੇ ਦੇਖਣਾ, ਇਸ ਨੂੰ ਅੰਮ੍ਰਿਤ ਵੇਲੇ ਕਿਹਾ ਹੈ। ਹਰ ਧਨ ਅੰਮ੍ਰਿਤ ਵੇਲੇ ਵੱਤੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾਹੀ। ਜਿਵੇਂ ਸਮੇਂ ਦੇ ਮੁਤਾਬਕ, ਮੌਸਮ ਦੇ ਮੁਤਾਬਕ ਬੀਜ ਬੋਈਏ ਤਾਂ ਹੀ ਢੰਗ ਨਾਲ ਜੋ ਹੈ ਪ੍ਰਫੁੱਲਤ ਹੁੰਦੇ ਨੇ। ਅੰਮ੍ਰਿਤ ਵੇਲਾ ਇਹਨੂੰ ਸਾਡੇ ਹਿੰਦੂ ਵੀਰ ਕਹਿੰਦੇ ਨੇ ਬ੍ਰਹਮ ਮਹੂਰਤ, ਇਹਨੂੰ ਮੁਸਲਮਾਨ ਕਹਿੰਦੇ ਨੇ ਅਲਲ ਸੁਬਹ, ਅੱਲਾ ਦੀ ਸੁਬਹ, ਇਹਨੂੰ ਗੁਰਮਤਿ ਕਹਿੰਦੀ ਹੈ ਅੰਮ੍ਰਿਤ ਵੇਲਾ। ਇਹ ਸਮਾਂ ਮਦਦ ਕਰਦਾ ਹੈ ਔਰ ਇਹ ਭਾਗਾਂ ਭਰਾ ਸਮਾਂ ਰੋਜ਼ ਆਉਂਦਾ ਹੈ। ਉਸ ਵਕਤ ਬੈਠ ਕੇ ਮਨੁੱਖ ਜ਼ਬਾਨ ਨਾਲ ਉਚਾਰਨ ਕਰੇ ਵਾਹਿਗੁਰੂ ਵਾਹਿਗੁਰੂ, ਯਤਨ ਕਰੇ ਮਨ ਸੁਣੇ, ਮਨ ਨਹੀਂ ਸੁਣਦਾ। ਕਿਉਂ? ਮਨ ਬੋਲਦਾ ਹੈ। ਹੁਣ ਜ਼ਬਾਨ ਵੀ ਬੋਲੇ ਤੇ ਮਨ ਵੀ ਬੋਲੇ, ਫਿਰ ਸੁਣੇ ਕੌਣ? ਤੁਸੀਂ ਕਰਕੇ ਦੇਖ ਲੈਣਾ। ਇਸੇ ਨੂੰ ਮਹਾਰਾਜ ਨੇ ਕਿਹਾ ਆਖਣ ਔਖਾ ਸਾਚਾ ਨਾਮ। ਇਹ ਇਤਨਾ ਔਖਾ ਹੈ, ਇਤਨਾ ਔਖਾ ਹੈ। ਚਲੋ ਮੈਂ ਫਿਰ ਅਰਜ਼ ਕਰਦੇ ਹਾਂ, ਹਰ ਸ਼ਹਿਰ ਦੇ ਚੋਟੀ ਦੇ ਧਨਵਾਨ ਮਿਲਣਗੇ, ਹਰ ਸ਼ਹਿਰ ਦੇ ਵਿੱਚ ਵੱਡੇ ਵੱਡੇ ਵਪਾਰੀ ਕਾਰੋਬਾਰੀ ਮਿਲਣਗੇ, ਹਰ ਸ਼ਹਿਰ ਦੇ ਸਾਇੰਟਿਸਟ ਵੀ ਮਿਲਣਗੇ, ਰਾਜਨੀਤਿਕ ਵੀ ਮਿਲਣਗੇ, ਦਾਰਸ਼ਨਿਕ ਫਿਲਾਸਫਰ ਕਲਾਕਾਰ ਵੀ ਮਿਲਣਗੇ। ਹਰ ਸ਼ਹਿਰ ਦੇ ਵਿੱਚ ਭਗਤ ਨਹੀਂ ਆਉਂਦੇ। ਭਗਤ ਤੇ ਇੱਕ ਵੀ ਹੋਵੇ ਨਾ, ਸਾਰੇ ਸ਼ਹਿਰ ਦੀ ਫਿਜ਼ਾ ਧਾਰਮਿਕ ਬਣ ਜਾਂਦੀ ਹੈ। ਕਬੀਰ ਸੋ ਮੁਖ ਧਨ ਹੈ ਜੈ ਮੁਖ ਕਹੀਏ ਰਾਮ, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏ ਗੋ ਗ੍ਰਾਮ। ਸਾਰਾ ਸ਼ਹਿਰ ਪਵਿੱਤਰ ਹੋ ਜਾਂਦਾ ਹੈ ਉਸ ਭਗਤ ਦਾ ਔਰਾ, ਉਸ ਦੀ ਆਭਾ। ਸੰਸਕ੍ਰਿਤ ਚ ਇਹਨੂੰ ਕਹਿੰਦੇ ਨੇ ਆਭਾ। ਇਹ ਸਿਰਾਂ ਦੇ ਕੋਲ ਭਗਤਾਂ ਦੇ ਜੋ ਤੁਸੀਂ ਰੋਸ਼ਨੀ ਦੇਖਦੇ, ਇਹਨੂੰ ਕਹਿੰਦੇ ਨੇ ਆਭਾ। ਨਾਮ ਜਪਣ ਨਾਲ ਬਣਦੀ ਹੈ। ਉਹ ਇਹਨਾਂ ਅੱਖਾਂ ਨਾਲ ਨਹੀਂ ਦਿਖਾਈ ਦਿੰਦੀ, ਉਹਨੂੰ ਕਹਿੰਦੇ ਨੇ ਦਿਵ ਦ੍ਰਿਸ਼ਟੀ, ਦੇਵ ਦ੍ਰਿਸ਼ਟੀ। ਉਸ ਨੂੰ ਦੇਖਣ ਵਾਲੀ ਇੱਕ ਦ੍ਰਿਸ਼ਟੀ, ਅੱਖ। ਇਹ ਜੋ ਸਾਡੀਆਂ ਅੱਖਾਂ ਵੇਖਦੀਆਂ ਪੈਣ, ਕਰੋੜਾਂ ਗੁਣਾ ਜ਼ਿਆਦਾ ਵੇਖ ਸਕਦੀਆਂ ਨੇ। ਜ਼ਬਾਨ ਭੋਜਨ ਦਾ ਰਸ ਮਾਣ ਲਈ, ਭਜਨ ਦਾ ਨਹੀਂ। ਇਹ ਕੰਨ ਨਾਦ ਤੇ ਸੁਣ ਲਏ ਨੇ, ਅਨਾਹਦ ਨਾਦ ਨੂੰ ਨਹੀਂ ਸੁਣ ਰਹੇ ਜੋ ਪਰਮਾਤਮਾ ਦੀ ਆਵਾਜ਼ ਹੈ। ਕਾਰਨ ਕਹਿੰਦੇ ਨੇ ਸਾਡਾ ਮਨ ਸਿਰਫ ਇੱਕ ਹਿੱਸਾ ਜੋ ਹੈ ਜਾਗਿਆ, ਨੌ ਹਿੱਸੇ ਸੁੱਤੇ ਪਏ ਨੇ। ਇਹਦੇ ਜਾਗਦੇ ਹਾਂ ਸ਼ਕਤੀਆਂ ਵੱਧਦੀਆਂ ਨੇ, ਸ਼ਕਤੀਆਂ ਜਾਗਦੀਆਂ ਨੇ। ਸਿਮਰ ਸਿਮਰ ਗੁਰ ਸਤਿਗੁਰ ਆਪਣਾ, ਸੋਇਆ ਮਨ ਜਾਗਾ। ਵਾਹਿਗੁਰੂ ਵਾਹਿਗੁਰੂ ਦਾ ਜਪ ਵਾਹਿਗੁਰੂ ਨੂੰ ਸੁਣਾਉਣ ਵਾਸਤੇ ਨਹੀਂ ਹੈ, ਆਪਣੇ ਮਨ ਨੂੰ ਜਗਾਉਣ ਵਾਸਤੇ। ਇਹਨੂੰ ਯੋਗੀ, ਖਾਸ ਕਰਕੇ ਯੋਗੀਆਂ ਦੇ ਜਨਮਦਾਤੇ ਪਤੰਜਲੀ ਕਹਿੰਦੇ ਨੇ, ਇਹਦੇ ਨਾਲ ਕੁੰਡਲਨੀ ਜਾਗਦੀ ਹੈ। ਭਗਤ ਕਹਿੰਦੇ ਨੇ ਇਹਦੇ ਨਾਲ ਸੁਰਤ ਜਾਗਦੀ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਬਾਣੀ ਕਹਿੰਦੀ ਇਹਦੇ ਨਾਲ ਸੁੱਤਾ ਹੋਇਆ ਮਨ ਜਾਗਦਾ ਹੈ।
ਗੱਲ ਇੱਕੋ ਹੀ ਹੈ, ਜ਼ਰਾ ਵੱਖ-ਵੱਖ ਢੰਗ ਨਾਲ ਆਖੀ ਗਈ ਹੈ। ਨਾਮ ਜਪਦਿਆਂ ਅੰਦਰ ਇੱਕ ਅਗਨ ਜੋ ਹੈ ਪੈਦਾ ਹੁੰਦੀ ਹੈ, ਉਹ ਸਾਰੇ ਔਗਣਾਂ ਨੂੰ ਤੇ ਪਾਪਾਂ ਨੂੰ ਸਾੜ ਕੇ ਭਸਮ ਕਰ ਦਿੰਦੀ ਹੈ। ਉਹਨੂੰ ਕਬੀਰ ਨੇ ਬ੍ਰਹਮ ਅਗਨ ਆਖਿਆ ਹੈ। ਬ੍ਰਹਮ ਅਗਨ ਸਹਿਜੇ ਪਰਜਾਲੀ ਏਕੇ ਚੋਟ ਸਿਧਾਇਆ, ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਇਹਨੂੰ ਗੁਰੂ ਨਾਨਕ ਨਾਮ ਅਗਨ ਕਹਿੰਦੇ ਨੇ, ਇਹਨੂੰ ਪਤੰਜਲੀ ਯੋਗਾ ਅਗਨ ਕਹਿੰਦੇ ਨੇ। ਯੋਗ ਕਹਿੰਦੇ ਨੇ ਜੋੜ ਲਓ, ਦੋ ਤੇ ਦੋ ਦਾ ਯੋਗ ਕਰੋ, ਜੋੜ ਕਰੋ ਜਾਂ ਭਾਗ ਕਰੋ। ਭਾਗ ਕਰਨ ਵਾਲੇ ਨੂੰ ਕਹਿੰਦੇ ਨੇ ਭੋਗੀ। ਜੋ ਆਪਣੇ ਮਨ ਦੇ ਟੁਕੜੇ ਟੁਕੜੇ ਕਰੇ ਉਹਨੂੰ ਕਹਿੰਦੇ ਨੇ ਭੋਗੀ। ਜੋ ਆਪਣੇ ਮਨ ਨੂੰ ਪ੍ਰਭੂ ਨਾਲ ਜੋੜੇ ਉਹਨੂੰ ਕਹਿੰਦੇ ਨੇ ਯੋਗੀ। ਜੋੜ ਸ਼ਬਦ ਜੋ ਉਰਦੂ ਪੰਜਾਬੀ ਦਾ ਅਸੀਂ ਕਹਿੰਦੇ ਹਾਂ, ਸੰਸਕ੍ਰਿਤ ਦੇ ਚ ਇਹਨੂੰ ਕਹਿੰਦੇ ਨੇ ਯੋਗ। ਦੋ ਤੇ ਦੋ ਦਾ ਯੋਗ ਕਰੋ, ਅਸੀਂ ਕਹਿੰਦੇ ਦੋ ਤੇ ਦੋ ਦਾ ਜੋੜ ਕਰੋ। ਜੋੜ ਲਈ ਸ਼ਬਦ ਹੈ ਯੋਗ। ਜੋ ਜੋੜ ਕਰ ਲੈਂਦਾ ਹੈ, ਆਪਣੇ ਮਨ ਦਾ ਪਰਮਾਤਮਾ ਨਾਲ ਜੋੜ ਕਰ ਲੈਂਦਾ ਹੈ ਯੋਗੀ, ਤੇ ਜੋ ਤੋੜ ਕਰ ਲੈਂਦਾ ਹੈ ਉਹਨੂੰ ਕਹਿੰਦੇ ਨੇ ਭੋਗੀ। ਜੋ ਭਾਗ ਕਰ ਲੈਂਦਾ ਹੈ, ਆਪਣੇ ਮਨ ਦੇ ਕਈ ਕਈ ਟੁਕੜੇ ਕਰ ਲੈਂਦਾ ਹੈ। ਧਾਰਮਿਕ ਜਗਤ ਦੇ ਯੋਗੀ ਦੀ ਉਪਮਾ ਹੈ, ਭੋਗੀ ਦੀ ਨਿੰਦਾ ਹੈ। ਔਰ ਹੋਰ ਵੀ ਸੁਣ ਲਓ, ਇੱਕ ਦਫਾ ਕਿਸੇ ਮਨੁੱਖ ਨੇ ਆਪਣੇ ਮਨ ਦਾ ਭਾਗ ਕਰ ਲਿਆ, ਮਨ ਦੇ ਟੁਕੜੇ ਟੁਕੜੇ ਕਰ ਲਿਆ, ਇਸ ਮਨੁੱਖ ਦਾ ਸੁਭਾਅ ਬਣ ਜਾਏਗਾ ਟੁਕੜੇ ਟੁਕੜੇ ਕਰਨਾ, ਦੋ ਦਿਲਾਂ ਨੂੰ ਤੋੜਨਾ, ਦੋ ਭਰਾਵਾਂ ਨੂੰ ਤੋੜਨਾ, ਦੋ ਜੁੜੇ ਹੋਏ ਪਰਿਵਾਰਾਂ ਨੂੰ ਜੋੜ ਜੋ ਹੈ ਤੋੜਨਾ, ਦੋ ਮੁਲਕਾਂ ਨੂੰ ਤੋੜਨਾ, ਦੋ ਕੌਮਾਂ ਨੂੰ ਤੋੜਨਾ। ਕਦਮ ਕਦਮ ਤੇ ਤੋੜਦਾ ਜਾਏਗਾ, ਤੋੜਦਾ ਜਾਏਗਾ, ਕਿਉਂਕਿ ਖੁਦ ਟੁੱਟਿਆ ਹੋਇਆ ਹੈ। ਜੋ ਜੁੜਿਆ ਹੋਇਆ ਹੈ ਕਦਮ ਕਦਮ ਤੇ ਜੋੜਦਾ ਜਾਏਗਾ, ਜੋੜਦਾ ਜਾਏਗਾ। ਈਰਾਨ ਦੇ ਮਹਾਨ ਫਕੀਰ ਮੌਲਾਨਾ ਰੂਮ, ਜੋ ਕਈ ਫਕੀਰਾਂ ਦੇ ਉਸ ਵਕਤ ਉਸਤਾਦ ਸਨ, ਜਿਸ ਨੂੰ ਅਸੀਂ ਕਹਿੰਦੇ ਹਾਂ ਗੁਰੂ, ਵਿੱਦਿਆ ਗੁਰੂ ਸਨ, ਪੜ੍ਹਾਉਣ ਵਾਲੇ ਸਨ। ਉਹ ਕਹਿੰਦੇ ਨੇ, ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਤੂੰ ਇਸ ਦੁਨੀਆ ਦੇ ਵਿੱਚ ਜੋੜਨ ਵਾਸਤੇ ਆਇਆ ਹੈ, ਤੋੜਨ ਵਾਸਤੇ ਨਹੀਂ। ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਭੋਗੀ ਲਈ ਪ੍ਰਭੂ ਦੇ ਦੁਆਰ ਬੰਦ ਨੇ, ਯੋਗੀ ਲਈ ਦਰਵਾਜ਼ੇ ਖੁੱਲ ਜਾਂਦੇ ਨੇ। ਜੋ ਆਪਣੇ ਮਨ ਨੂੰ ਜੋੜਦਾ ਹੈ ਤੇ ਉਹਦੀ ਪਹਿਚਾਣ ਉਹ ਸਭ ਨਾਲ ਜੁੜ ਜਾਂਦਾ ਹੈ, ਉਹ ਸਾਰਿਆਂ ਨੂੰ ਆਪਣਾ ਸੱਜਣ ਬਣਾ ਲੈਂਦਾ। ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਚਲੋ ਇਹਦੇ ਤੇ ਇੱਕ ਨੁਕਤਾ ਮੈਂ ਬਿਆਨ ਕਰਾਂ।
ਇੱਕ ਸਾਡਾ ਮਿੱਤਰ ਹੈ, ਜਾਨ ਤੋਂ ਵੀ ਪਿਆਰਾ ਹੈ। ਹੁਣ ਉਹਦੇ 'ਚ ਗੁਣ ਹੀ ਗੁਣ ਦਿਖਾਈ ਦਿੰਦੇ ਨੇ। ਇਹਦਾ ਮਤਲਬ ਇਹ ਨਹੀਂ ਕਿ ਉਹਦੇ 'ਚ ਔਗਣ ਨਹੀਂ ਨੇ, ਹਨ। ਹਰ ਮਨੁੱਖ ਨੇ ਔਗਣ ਛੁਪਾਏ ਹੁੰਦੇ ਨੇ, ਤੇ ਜਿਹਨੂੰ ਛੁਪਾਇਆ ਹੁੰਦਾ ਹੈ ਉਹ ਠੀਕ ਨਹੀਂ। ਮਨੁੱਖ ਗੰਦਗੀ ਨੂੰ ਛੁਪਾਉਂਦਾ ਹੈ, ਫੁੱਲਾਂ ਨੂੰ ਢੱਕਣ ਦੀ ਲੋੜ ਨਹੀਂ ਆਉਂਦੀ। ਜੋ ਕੁਝ ਵੀ ਮਨੁੱਖ ਨੇ ਛੁਪਾਇਆ ਹੋਵੇਗਾ ਉਹ ਠੀਕ ਨਹੀਂ ਹੋਵੇਗਾ। ਇਤਨੀ ਮੈਂ ਅਰਜ਼ ਕਰਾਂ, ਔਗੁਣਾਂ ਨੂੰ ਢੱਕਣਾ ਪੈਂਦਾ, ਔਗੁਣਾਂ ਨੂੰ ਛੁਪਾਉਣਾ ਪੈਂਦਾ, ਗੁਣਾਂ ਨੂੰ ਛੁਪਾਉਣ ਦੀ ਲੋੜ ਨਹੀਂ। ਇਹ ਤੇ ਫੁੱਲ ਦੀ ਤਰ੍ਹਾਂ ਨੇ, ਇਹਨਾਂ ਦੀ ਤੇ ਮਹਿਕ ਹੈ। ਔਰ ਹਰ ਮਨੁੱਖ ਨੇ ਕੁਝ ਨਾ ਕੁਝ ਛੁਪਾਇਆ ਹੈ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਇੱਕ ਵਾਕਿਆ ਯਾਦ ਆ ਜਾਂਦਾ, ਚਲੋ ਗੱਲ ਸਪਸ਼ਟ ਹੋ ਜਾਏਗੀ। ਮੇਰਾ ਕਲਾਸ ਫੈਲੋ, ਬਚਪਨ ਦਾ ਦੋਸਤ, ਕਿਧਰੇ ਪੱਚੀ ਤੀਹ ਸਾਲਾਂ ਬਾਅਦ ਮਿਲੇ ਜੋਧਪੁਰ ਦੇ ਵਿੱਚ। ਖਾਲਸਾ ਹਾਈ ਸਕੂਲ ਦੇ ਵਿੱਚ ਇਕੱਠੇ ਪੜ੍ਹਦੇ ਹੁੰਦੇ ਸੀ, ਦੋਸਤੀ ਬੜੀ ਸੀ। ਦੇਸ਼ ਦੀ ਵੰਡ ਹੋ ਗਈ, ਵਿਛੜ ਗਏ। ਅਚਾਨਕ ਗਾਲਬਨ ਕੋਈ ਪੱਚੀ ਛੱਬੀ ਸਾਲਾਂ ਬਾਅਦ ਮੁਲਾਕਾਤ ਹੋਈ ਜੋਧਪੁਰ ਦੇ ਵਿੱਚ। ਉਹ ਰੇਲਵੇ ਦਾ ਡਰਾਈਵਰ, ਇੰਜਨ ਚਲਾਉਂਦਾ ਸੀ, ਜੋਧਪੁਰ ਤੋਂ ਫੁਲੇਰਾ ਤੱਕ ਰੋਜ਼ ਅਪ ਡਾਊਨ ਕਰਦਾ ਸੀ। ਜਦ ਮੇਰੀ ਅਸਲੀਅਤ ਦਾ ਉਸ ਨੂੰ ਪਤਾ ਚੱਲਿਆ ਬਈ ਇਹ ਤੇ ਮੇਰਾ ਕਲਾਸ ਫੈਲੋ ਹੈ, ਉਹਨੇ ਇੱਕ ਹਫ਼ਤੇ ਦੀ ਛੁੱਟੀ ਲੈ ਲਈ। ਇੱਕ ਹਫ਼ਤਾ ਦਾਸ ਨੇ ਰਹਿਣਾ ਸੀ। ਕਹਿਣ ਲੱਗਾ, ਹੁਣ ਸਾਰਾ ਦਿਨ ਮੈਂ ਤੁਹਾਡੇ ਨਾਲ ਰਹਿਣਾ। ਮੈਂ ਠੀਕ ਹੈ। ਪੁਰਾਣੀਆਂ ਗੱਲਾਂ ਦੁਹਰਾਈਆਂ ਗਈਆਂ। ਅਜੇ ਦਿਨ ਤਿੰਨ ਹੀ ਲੱਗੇ ਲੰਘੇ ਸਨ, ਚੌਥੇ ਦਿਨ ਸਵੇਰੇ ਸਵੇਰੇ ਮੈਨੂੰ ਕਹਿੰਦਾ, ਮਸਕੀਨ ਜੀ, ਮੈਂ ਤੁਹਾਨੂੰ ਇੱਕ ਰਾਜ਼ ਦੀ ਗੱਲ ਦੱਸਣ ਲੱਗਾ, ਪਰ ਇੱਕ ਬੇਨਤੀ, ਤੁਸੀਂ ਕਿਸੇ ਨੂੰ ਦੱਸਣਾ ਨਹੀਂ। ਮੈਂ ਕਿਹਾ, ਰਾਜ਼ ਤੇਰਾ ਹੈ ਨਾ? ਕਹਿਣ ਲੱਗਾ, ਹਾਂ। ਤੇ ਜਦ ਰਾਜ਼ ਤੇਰਾ ਹੈ ਤੇ ਤੂੰ ਆਪਣੇ ਕੋਲ ਨਹੀਂ ਰੱਖ ਸਕਦਾ, ਤੇ ਤੇਰਾ ਰਾਜ਼ ਮੈਂ ਆਪਣੇ ਕੋਲੋਂ ਕਿਸ ਤਰ੍ਹਾਂ ਰੱਖਾਂਗਾ? ਮੈਨੂੰ ਨਾ ਦੱਸ। ਦੂਸਰਾ ਮੇਰਾ ਅਨੁਭਵ ਹੈ, ਜੋ ਮਨੁੱਖ ਨੇ ਛੁਪਾ ਕੇ ਰੱਖਿਆ ਉਹ ਠੀਕ ਨਹੀਂ ਹੁੰਦਾ, ਉਹ ਗਲਤ ਹੁੰਦਾ ਹੈ। ਤੇਰਾ ਚਿਹਰਾ ਮੇਰੇ ਸਾਹਮਣੇ ਬੜਾ ਪਿਆਰਾ ਹੈ, ਬੜਾ ਚੰਗਾ ਹੈ, ਇਕੱਠੇ ਪੜ੍ਹਦੇ ਰਹੇ, ਇਸ ਵਾਸਤੇ ਤੂੰ ਆਪਣਾ ਮੁਖੜਾ ਉਹੀ ਰਹਿਣ ਦੇ, ਨਾ ਦੱਸ ਮੈਨੂੰ। ਕਹਿੰਦਾ, ਗਿਆਨੀ ਜੀ, ਗੱਲ ਇਹ ਹੈ, ਇਹ ਰਾਜ਼ ਮੈਂ ਆਪਣੇ ਮਾਂ-ਬਾਪ ਨੂੰ ਵੀ ਨਹੀਂ ਦੱਸਿਆ ਸੀ, ਆਪਣੀ ਪਤਨੀ ਨੂੰ ਵੀ ਨਹੀਂ ਦੱਸਿਆ, ਬੱਚਿਆਂ ਨੂੰ ਵੀ ਨਹੀਂ ਦੱਸਿਆ, ਆਪਣੇ ਭਰਾ ਨੂੰ ਵੀ ਨਹੀਂ ਦੱਸਿਆ, ਭੈਣ ਨੂੰ ਵੀ ਨਹੀਂ ਦੱਸਿਆ। ਤੁਹਾਨੂੰ ਦੱਸਣ ਲੱਗਾ, ਤੁਹਾਡੇ ਤੇ ਭਰੋਸਾ ਕਰਦਾ ਮੈਂ, ਕਿਉਂਕਿ ਤੁਸੀਂ ਧਾਰਮਿਕ ਲਾਈਨ ਦੇ ਚੋਂ, ਮੈਂ ਤੁਹਾਡੇ ਤੇ ਭਰੋਸਾ ਕਰ ਰਿਹਾ। ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮੇਰੇ ਦਿਲ ਤੇ ਬੋਝ ਹੈ, ਬੜਾ ਭਾਰੀ ਬੋਝ ਹੈ, ਪੱਥਰ ਦੀ ਤਰ੍ਹਾਂ। ਯਕੀਨ ਜਾਣੋ, ਹਰ ਗੁਨਾਹ ਮਨ ਦਾ ਬੋਝ ਹੁੰਦਾ ਹੈ। ਇਸ ਚੱਕਰ 'ਚ ਨਾ ਪੈਣਾ ਕਿ ਗੁਨਾਹਗਾਰ ਬੜੇ ਪ੍ਰਸੰਨ ਹੁੰਦੇ ਨੇ। ਨਹੀਂ, ਦੋ ਬੋਤਲਾਂ ਸ਼ਰਾਬ ਦੀਆਂ ਨਾ ਪੀਣ, ਉਹਨਾਂ ਨੂੰ ਨੀਂਦ ਵੀ ਨਹੀਂ ਆਵੇਗੀ, ਬੇਚੈਨ, ਪਰੇਸ਼ਾਨ।
ਜਿੱਥੇ ਨੀਂਦ ਖੋ ਗਈ ਉੱਥੇ ਸਮਾਧੀ ਕਿੱਥੇ? ਹਰ ਗੁਨਾਹ, ਹਰ ਪਾਪ ਮਨੁੱਖ ਨੂੰ ਬੇਚੈਨ ਕਰ ਦਿੰਦਾ ਹੈ, ਪਰੇਸ਼ਾਨ ਕਰ ਦਿੰਦਾ ਹੈ। ਮੈਨੂੰ ਕਹਿਣ ਲੱਗਾ, ਗਿਆਨੀ ਜੀ, ਇਹ ਮੇਰੇ ਦਿਲ ਤੇ ਪੱਥਰ ਪਿਆ ਹੈ ਔਰ ਮੈਂ ਸਿਰਫ ਤੁਹਾਡੇ ਤੇ ਐਤਬਾਰ ਕਰਦਾ, ਤੁਹਾਨੂੰ ਦੱਸਣਾ ਚਾਹੁੰਦਾ, ਤੁਸੀਂ ਨਾ ਦੱਸਿਓ ਕਿਸੇ ਨੂੰ। ਮੈਂ ਕਿਹਾ ਮੈਂ ਬਿਲਕੁਲ ਸੁਣਨਾ ਹੀ ਨਹੀਂ ਚਾਹੁੰਦਾ, ਉੱਕੇ ਨਹੀਂ ਸੁਣਨਾ ਚਾਹੁੰਦਾ। ਮੈਂ ਕਿਸੇ ਦਾ ਵੀ ਰਾਜ਼ ਨਹੀਂ ਸੁਣਦਾ ਹੁੰਦਾ, ਇਸ ਵਾਸਤੇ ਤੇਰਾ ਵੀ ਨਹੀਂ ਸੁਣਨਾ। ਕਿਉਂ? ਇਤਨਾ ਮੈਨੂੰ ਬੋਧ ਹੈ ਕਿ ਜੋ ਰਾਜ਼ ਦੇ ਵਿੱਚ ਗੱਲ ਹੁੰਦੀ ਹੈ, ਛੁਪਾਈ ਹੁੰਦੀ ਹੈ, ਉਹ ਠੀਕ ਨਹੀਂ ਹੁੰਦੀ। ਫੁੱਲਾਂ ਨੂੰ ਛੁਪਾਉਣ ਦੀ ਲੋੜ ਨਹੀਂ ਹੁੰਦੀ, ਗੰਦਗੀ ਢਕਣੀ ਪੈਂਦੀ ਹੈ, ਗੰਦਗੀ ਨੂੰ ਢਕਣਾ ਪੈਂਦਾ ਹੈ। ਮੈਂ ਵਾਅਦਾ ਉਸ ਨਾਲ ਨਹੀਂ ਕੀਤਾ, ਉਹਨੇ ਆਪਣਾ ਰਾਜ਼ ਮੈਨੂੰ ਫਿਰ ਵੀ ਦੱਸ ਦਿੱਤਾ। ਤੇ ਦੱਸਣ ਤੋਂ ਬਾਅਦ ਕਹਿਣ ਲੱਗਾ, ਹੁਣ ਮੇਰਾ ਹਿਰਦਾ ਹੌਲਾ ਹੋ ਗਿਆ। ਮੈਂ ਕਿਹਾ ਹੁਣ ਮੇਰਾ ਹਿਰਦਾ ਭਾਰਾ ਹੋ ਗਿਆ, ਤੂੰ ਆਪਣੇ ਅੰਦਰ ਦਾ ਪੱਥਰ ਕੱਢ ਕੇ ਮੇਰੇ ਅੰਦਰ ਪਾ ਦਿੱਤਾ। ਮੈਂ ਕਿਹਾ ਬੜਾ ਸੋਹਣਾ ਤੇਰਾ ਚਿਹਰਾ ਮੇਰੇ ਸਾਹਮਣੇ ਬਣਿਆ ਹੋਇਆ ਸੀ, ਪਰ ਹੁਣ ਮੈਨੂੰ ਦੁੱਖ ਹੈ, ਤੂੰ ਮੈਨੂੰ ਕੁਝ ਹੋਰ ਦਿਖਾਈ ਦੇਣ ਲੱਗ ਪਿਆ। ਹੁਣ ਤੇਰਾ ਰੂਪ ਮੈਨੂੰ ਕੁਝ ਹੋਰ ਦਿਖਾਈ ਦਿੰਦਾ ਹੈ। ਮੈਂ ਕੋਸ਼ਿਸ਼ ਕਰਦਾ ਉਹੀ ਰੂਪ ਤੇਰਾ ਮੈਨੂੰ ਦਿਖਾਈ ਦੇਵੇ ਜੋ ਪਹਿਲੇ ਦਿਖਾਈ ਦੇ ਰਿਹਾ ਸੀ, ਇਸ ਦੱਸਣ ਤੋਂ ਪਹਿਲੇ ਦਿਖਾਈ ਦੇ ਰਿਹਾ ਸੀ। ਹਰ ਮਨੁੱਖ ਨੇ ਜੋ ਕੁਝ ਛੁਪਾ ਰੱਖਿਆ ਹੈ ਉਹ ਠੀਕ ਨਹੀਂ ਹੋਵੇਗਾ। ਚਲੋ ਮਾਫੀ ਮੈਂ ਤੁਹਾਡੇ ਕੋਲ ਪਹਿਲੇ ਮੰਗ ਲਵਾਂ, ਹਰ ਮਨੁੱਖ ਨੇ ਛੁਪਾਇਆ ਹੁੰਦਾ, ਕੋਈ ਵੀ ਐਸਾ ਨਹੀਂ, ਕੁਛ ਨਾ ਕੁਛ ਛੁਪਾਇਆ ਹੈ ਹਰ ਇੱਕ ਨੇ। ਔਰ ਜੋ ਜੋ ਛੁਪਾਇਆ ਹੈ ਐਵੇਂ ਖਾਮਾਖਾ ਦਿਲ ਦੇ ਉੱਤੇ ਬੋਝ ਰੱਖੀ ਫਿਰਦਾ ਹੈ। ਮਹਾਰਾਜ ਕਹਿੰਦੇ ਨੇ ਐਸਾ ਕੁਛ ਕਰ ਹੀ ਨਾ ਜੇ ਤੇਰਾ ਛੁਪਾਣਾ ਪਏ ਤੇ ਦਿਲ ਤੇ ਬੋਝ ਰੱਖਣਾ ਪਏ। ਤੇ ਦੂਜਾ ਰਾਜ਼ ਰਹਿ ਨਹੀਂ ਸਕਦਾ। ਮਹਾਰਾਜ ਐਸਾ ਕਹਿੰਦੇ ਨੇ, ਅੰਦਰ ਬਹਿ ਕੇ ਕਰਮ ਕਮਾਵੇ ਸੋ ਚੌਕੁੰਟੀ ਜਾਣੀਐ। ਮਹਾਰਾਜ ਕਹਿੰਦੇ ਇਸ ਚੱਕਰ 'ਚ ਨਾ ਪੈ, ਮੈਂ ਛੁਪ ਕੇ ਕਰ ਰਿਹਾ, ਲੋਕਾਂ ਦੀ ਨਜ਼ਰਾਂ ਤੋਂ ਇੱਕ ਪਾਸੇ ਕਰ ਰਿਹਾ, ਕਰਦਾ ਰਹਿ, ਇਹ ਲਾਜ਼ਮੀ ਪ੍ਰਗਟ ਹੋਣਗੇ, ਤੇਰੇ ਰਾਹੀਂ ਪ੍ਰਗਟ ਹੋਣਗੇ ਜਾਂ ਕਿਸੇ ਦੇ ਰਾਹੀਂ ਪ੍ਰਗਟ ਹੋਣਗੇ ਹੋਣਗੇ। ਗੁਰੂ ਨਾਨਕ ਐਸਾ ਕਹਿੰਦੇ ਨੇ, ਅੰਦਰ ਬਹਿ ਕੇ ਕਰਮ ਕਮਾਵੇ ਸੋ ਚੌਕੁੰਟੀ ਜਾਣੀਐ। ਚਾਰ ਕੁੰਟਾਂ 'ਚ ਪ੍ਰਗਟ ਹੋਣਗੇ, ਇਸ ਚੱਕਰ 'ਚ ਨਾ ਪੈ। ਹੁਣ ਮੈਂ ਅਰਜ਼ ਕਰਾਂ, ਜਿਹਦੇ ਨਾਲ ਮਿੱਤਰਤਾ ਹੈ, ਦੋਸਤੀ ਹੈ, ਮਨੁੱਖ ਉਹਦੇ ਸਾਰੀਆਂ ਖੂਬੀਆਂ ਦੇਖਦਾ ਹੈ, ਗੁਣਾਂ ਨੂੰ ਵੇਖਦਾ ਹੈ, ਕਿਉਂਕਿ ਉੱਪਰ ਉੱਪਰ ਤੇ ਹਰ ਬੰਦੇ ਨੇ ਆਪਣੇ ਗੁਣਾਂ ਨੂੰ, ਖੂਬੀਆਂ ਨੂੰ ਰੱਖਿਆ ਹੋਇਆ। ਉੱਪਰੋਂ ਉੱਪਰ ਹਰ ਬੰਦਾ ਸਤਸੰਗੀ ਹੈ, ਦਾਨੀ ਹੈ, ਗਿਆਨੀ ਹੈ, ਪਾਠੀ ਹੈ, ਨਿਤਨੇਮੀ ਹੈ, ਸ਼ਰੀਫ ਹੈ। ਸ਼ਰਾਫਤ ਸਭ ਉੱਪਰੋਂ ਉੱਪਰੋਂ ਹੈ, ਗੁਸਤਾਖੀ ਵਾਲਾ।
ਮਿੱਤਰ ਨੂੰ ਮਨੁੱਖ ਉੱਪਰੋਂ ਉੱਪਰੋਂ ਵੇਖਦਾ ਹੈ ਤੇ ਉੱਪਰ ਉੱਪਰ ਤੇ ਗੁਣ ਦਿਖਾਈ ਦਿੰਦੇ ਨੇ, ਤਾਂ ਮਿੱਤਰ ਬੜਾ ਪਿਆਰਾ ਲੱਗਦਾ ਹੈ ਔਰ ਮਿੱਤਰਤਾ ਗਹਿਰੀ ਹੋ ਜਾਂਦੀ ਹੈ। ਗੁਣਾਂ ਨੂੰ ਵੇਖਣ ਨਾਲ ਹੀ ਮਿੱਤਰਤਾ ਬਣਦੀ ਹੈ। ਲੇਕਿਨ ਕਿਸੇ ਕਾਰਨ ਕਰਕੇ ਉਹਦੇ ਨਾਲ ਝਗੜਾ ਹੋ ਗਿਆ, ਸਵਾਰਥ ਟਕਰਾ ਗਏ, ਇਤਨਾ ਝਗੜਾ ਹੋ ਗਿਆ ਕਿ ਮਿੱਤਰਤਾ ਦੁਸ਼ਮਣੀ ਦੇ ਵਿੱਚ ਬਦਲ ਗਈ। ਹੁਣ ਉਹਦੇ 'ਚ ਔਗਣ ਹੀ ਔਗਣ ਦਿਖਾਈ ਦਿੰਦੇ ਨੇ, ਗੁਣ ਇੱਕ ਵੀ ਨਹੀਂ ਦਿਖਾਈ ਦਿੰਦਾ। ਕਿਉਂ? ਪਹਿਲੇ ਤੇ ਗੁਣ ਹੀ ਗੁਣ ਦਿਖਾਈ ਦਿੰਦੇ ਸਨ, ਕੱਲ ਤੱਕ ਇੱਕ ਵੀ ਔਗਣ ਨਹੀਂ ਦਿਖਾਈ ਦਿੰਦਾ ਸੀ। ਅੱਜ ਹੁਣ ਔਗਣ ਹੀ ਔਗਣ ਦਿਖਾਈ ਦੇ ਰਹੇ ਨੇ, ਇੱਕ ਵੀ ਗੁਣ ਨਹੀਂ ਦਿਖਾਈ ਦੇ ਰਿਹਾ। ਕਾਰਨ, ਪਹਿਲੇ ਮਿੱਤਰ ਸੀ, ਉੱਪਰੋਂ ਉੱਪਰੋਂ ਵੇਖਦੇ ਸੀ, ਅੱਜ ਦੁਸ਼ਮਣੀ ਹੋ ਗਈ ਹੈ। ਹੁਣ ਉਹਦੀ ਖਲੜੀ ਉਧਾੜ ਉਧੇੜ ਕੇ ਵੇਖਦੇ ਹਾਂ, ਹੁਣ ਸਾਰੇ ਪਰਦੇ ਪਰੇ ਕਰਦੇ ਹਾਂ। ਤੇ ਖਲੜੀ ਕਿਸੇ ਦੀ ਉਧੇੜੋਗੇ ਤੇ ਦੁਰਗੰਧ ਹੈ, ਖੂਨ ਹੈ, ਹੱਡੀਆਂ ਮਾਸ ਹੈ, ਰਹਿ ਗਈ ਔਰ ਹੈ ਕਿ ਰੱਬ ਨੇ ਵੀ ਢਕਿਆ ਹੋਇਆ ਇਸ ਖਲੜੀ ਨਾਲ, ਸਾਰੀ ਦੁਰਗੰਧ ਢਕੀ ਹੋਈ ਹੈ, ਖੂਨ, ਹੱਡੀਆਂ, ਪਤਾ ਨਹੀਂ ਕਿਤਨਾ ਸਿਲਸਿਲਾ ਉਸਨੇ ਢਕਿਆ, ਪ੍ਰਭੂ ਨੇ ਢਕਿਆ। ਸਤਿਗੁਰ ਢਾਕ ਲਿਆ ਮੋਏ ਪਾਪੀ ਪਰਦਾ। ਉਹਨੇ ਸਿਰਫ ਸਰੀਰ ਦੀ ਗੰਧ ਨੂੰ ਹੀ ਨਹੀਂ ਢਕਿਆ ਹੋਇਆ, ਸਾਡੇ ਔਗਣਾਂ ਨੂੰ ਵੀ ਢਕਿਆ ਹੋਇਆ ਪਰਮਾਤਮਾ ਨੇ। ਜੈ ਪ੍ਰਸਾਦ ਤੇਰੇ ਅਨਕ ਛਿੱਦਰ ਢਾਕੇ। ਦਿਨ ਭਰ ਤੂੰ ਬੁਰਾ ਸੋਚਦਾ ਰਹਿੰਦਾ, ਕਿਸੇ ਨੂੰ ਕੱਖ ਵੀ ਨਹੀਂ ਪਤਾ, ਤੇਰੇ ਪਰਿਵਾਰ ਨੂੰ ਵੀ ਨਹੀਂ ਪਤਾ। ਐਸਾ ਪਰਮਾਤਮਾ ਨੇ ਪਰਦਾ ਪਾਇਆ। ਤੂੰ ਬਰਾਏ ਵਸਲ ਕਰਦਨ ਆਮਦੀ, ਨੇ ਬਰਾਏ ਫਸਲ ਕਰਦਨ ਆਮਦੀ। ਸ਼ਬਦ ਨਾਲ ਜੁੜਨਾ, ਗੁਰੂ ਨਾਲ ਜੁੜਨਾ ਤੇ ਗੁਰੂ ਰੂਪ ਹੈ ਪਰਮਾਤਮਾ ਦਾ। ਕਿਹੜੇ ਸ਼ਬਦ ਨਾਲ ਜੁੜਨਾ ਹੈ? ਜੋ ਪਰਮਾਤਮਾ ਤੋਂ ਆਇਆ ਹੈ। ਚਲੋ ਇਹਦੇ ਤੇ ਮੈਂ ਦੋ ਮਿੰਟ ਲਾਵਾਂ। ਅਹਿਲੇ ਇਸਲਾਮ ਕਹਿੰਦਾ ਹੈ ਕਿ ਕੁਰਾਨ ਇਹ ਸਿੱਧੀ ਖੁਦਾ ਤੋਂ ਨਾਜ਼ਲ ਹੋਈ ਹੈ, ਇਲਹਾਮ ਹੋਇਆ ਹੈ, ਮੁਹੰਮਦ ਸਾਹਿਬ ਨੇ ਉਚਾਰਨ ਨਹੀਂ ਕੀਤੀ, ਖੁਦਾ ਤੋਂ ਆਈ ਹੈ। ਹੁਣ ਇਸ ਹਿਸਾਬ ਨਾਲ ਦੇਖੀਏ, ਮੁਹੰਮਦ ਸਾਹਿਬ ਬਿਲਕੁਲ ਅਨਪੜ੍ਹ ਸਨ। ਦੋ ਵਰਿਆਂ ਦੇ ਸਨ ਤੇ ਪਿਓ ਗੁਜ਼ਰ ਗਿਆ, ਚਾਰ ਸਾਲਾਂ ਦੇ ਹੋਏ ਮਾਂ ਗੁਜ਼ਰ ਗਈ, ਚਾਚੇ ਨੇ ਪਾਲਿਆ, ਅਬੂ ਤਾਲਬ ਨੇ। ਮੁਹੰਮਦ ਸਾਹਿਬ ਬਚਪਨ ਦੇ ਯਤੀਮ ਰਹਿ ਗਏ ਸਨ। ਇਹਨਾਂ ਦੀ ਪਾਲਣਾ ਪੋਸ਼ਣਾ ਅਬੂ ਤਾਲਬ ਨੇ ਕੀਤੀ ਹੈ ਤੇ ਅਬੂ ਤਾਲਬ ਆਖਰੀ ਦਮ ਤੱਕ ਕਹਿੰਦਾ ਰਿਹਾ, ਮੈਂ ਮੁਸਲਮਾਨ ਨਹੀਂ ਬਣਨਾ, ਤੂੰ ਗਲਤ ਹੈ। ਆਪਣੇ ਭਤੀਜੇ ਨੂੰ ਗਲਤ ਕਹਿੰਦਾ ਰਿਹਾ। ਔਰ ਮੁਹੰਮਦ ਸਾਹਿਬ ਕਹਿੰਦੇ ਰਹੇ, ਤੁਸੀਂ ਪਿਤਾ ਬਣ ਕੇ ਮੇਰੀ ਪਾਲਣਾ ਪੋਸ਼ਣਾ ਕੀਤੀ ਹੈ, ਤੁਹਾਡੇ ਤੇ ਮੈਨੂੰ ਤਰਸ ਬੜਾ ਆਉਂਦਾ ਹੈ, ਮੈਂ ਜੋ ਕੁਝ ਕਹਿ ਰਿਹਾ ਇਹ ਤੇ ਖੁਦਾ ਕਹਿੰਦਾ ਹੈ।
ਪਰ ਅਬੂ ਤਾਲਿਬ ਕਹਿੰਦਾ ਸੀ, ਜੋ ਕੁਝ ਕਹਿ ਰਿਹਾ ਹੈ ਮੇਰਾ ਭਤੀਜਾ ਕਹਿੰਦਾ, ਕੋਈ ਖੁਦਾ ਨਹੀਂ ਕਹਿੰਦਾ। ਇਸ ਵਾਸਤੇ ਆਮ ਕਹਿੰਦੇ ਨੇ ਅਵਤਾਰੀ ਪੁਰਸ਼ਾਂ ਤੋਂ, ਸੰਤ ਪੁਰਸ਼ਾਂ ਤੋਂ ਇੱਕ ਤੇ ਲੰਗੋਟੀਏ ਯਾਰ ਲਾਭ ਨਹੀਂ ਉਠਾਉਂਦੇ, ਇੱਕ ਸ਼ਰੀਕ ਲਾਭ ਨਹੀਂ ਉਠਾਉਂਦੇ, ਇੱਕ ਸ਼ਹਿਰ ਵਾਸੀ ਲਾਭ ਨਹੀਂ ਉਠਾਉਂਦੇ, ਇੰਜ ਕਹਿੰਦੇ ਨੇ। ਇੱਕ ਕਹਾਵਤ ਪ੍ਰਚਲਿਤ ਹੈ। ਕਹਿੰਦੇ ਨੇ ਜਦ ਇਹ ਅਲਹਾਮ ਪ੍ਰਗਟ ਹੋਇਆ, ਕੁਰਾਨ ਦੀਆਂ ਆਇਤਾਂ ਪਹਿਲੇ ਦਿਨ, ਇਹਨਾਂ ਦੀ ਬੇਗਮ ਹਜ਼ਰਤ ਖਦੀਜਾ ਜੋ ਉਮਰ ਦੇ ਚ ਮੁਹੰਮਦ ਸਾਹਿਬ ਨਾਲੋਂ ਪੰਦਰਾਂ ਸਾਲ ਵੱਡੀ ਸੀ ਔਰ ਕਾਫੀ ਪੜ੍ਹੀ ਲਿਖੀ ਸੀ, ਇੱਕ ਧਨਾਢ ਔਰਤ ਸੀ। ਮੁਹੰਮਦ ਸਾਹਿਬ ਪਹਿਲੇ ਉਸਦੇ ਮੁਲਾਜ਼ਮ ਸਨ, ਉਹਨਾਂ ਦਾ ਸਮਾਨ ਵੇਚਣ ਜਾਂਦੇ ਹੁੰਦੇ ਸਨ। ਬਸਰੇ ਲੈ ਜਾਣਾ, ਬਗਦਾਦ ਲੈ ਜਾਣਾ, ਦਮਸ਼ਕ ਲੈ ਜਾਣਾ, ਇਹ ਉਸ ਧਨਾਢ ਇਸਤਰੀ ਦਾ ਸਾਰਾ ਸਾਜ਼ੋ ਸਮਾਨ ਵੇਚਦੇ ਹੁੰਦੇ ਸਨ। ਉਹ ਬਹੁਤ ਵੱਡੀ ਵਪਾਰੀ ਸੀ। ਪਾਈ ਪਾਈ ਦਾ ਇਹ ਹਿਸਾਬ ਦੇ ਦਿੰਦੇ ਸਨ। ਇਮਾਨਦਾਰੀ ਨਾਲ ਜੋ ਤਨਖਾਹ ਮਿਲਦੀ ਸੀ ਉਸੇ ਤੇ ਆਪਣੇ ਗੁਜ਼ਾਰਾ ਕਰਦੇ ਸਨ। ਮਾਲਕ ਤੇ ਨੌਕਰ ਦਾ ਇਹ ਰਿਸ਼ਤਾ ਬਾਅਦ ਵਿੱਚ ਪਤੀ ਪਤਨੀ ਦੇ ਤਬਦੀਲ ਹੋਇਆ ਔਰ ਇਹ ਖਦੀਜਾ ਉਮਰ ਦੇ ਪੰਦਰਾਂ ਸਾਲ ਮੁਹੰਮਦ ਸਾਹਿਬ ਨਾਲੋਂ ਵੱਡੀ ਸੀ, ਪਹਿਲੀ ਪਤਨੀ। ਲੇਕਿਨ ਸਿਆਣੀ ਬਹੁਤ, ਸੂਝਵਾਨ ਬੜੀ ਸੀ। ਪਰਮਾਤਮਾ ਨੇ ਜਿੱਥੇ ਧਨ ਦੌਲਤ ਦਿੱਤੀ ਸੀ, ਹੋਰ ਐਸ਼ੋ ਆਰਾਮ ਦਿੱਤਾ ਸੀ, ਉੱਥੇ ਪ੍ਰਭੂ ਨੇ ਪਿਛਲੇ ਸੰਸਕਾਰਾਂ ਕਰਕੇ ਕੋਈ ਸਮਝ ਵੀ ਦਿੱਤੀ ਸੀ। ਮੁਹੰਮਦ ਸਾਹਿਬ ਨੂੰ ਕਹਿਣ ਲੱਗੇ, ਹਜ਼ਰਤ ਬੁਰਾ ਨਾ ਮਨਾਓ, ਇਹ ਬੋਲ ਤੁਹਾਡੇ ਨਹੀਂ ਹੋ ਸਕਦੇ ਜੋ ਤੁਹਾਡੇ ਕੰਠ ਤੋਂ ਨਿਕਲ ਰਹੇ ਨੇ। ਕੁਰਾਨ ਦੀਆਂ ਆਇਤਾਂ ਨਿਕਲ ਰਹੀਆਂ ਸਨ ਔਰ ਬੜੇ ਵਜਦ ਵਿੱਚ ਮੁਹੰਮਦ ਸਾਹਿਬ ਅਲਾਪ ਕਰ ਰਹੇ ਸਨ। ਖਦੀਜਾ ਕਹਿੰਦੀ ਏ, ਇਹ ਬੋਲ ਤੁਹਾਡੇ ਨਹੀਂ ਨੇ, ਮੈਂ ਨਹੀਂ ਮੰਨਦੀ, ਤੁਸੀਂ ਤੇ ਅਨਪੜ੍ਹ ਹੋ। ਇਹਦੇ 'ਚ ਕਾਫੀਆ ਵੀ ਹੈ, ਇਹਦੇ 'ਚ ਰਦੀਫ ਵੀ ਹੈ, ਇਹਦੇ 'ਚ ਮਾਤਰਾ ਦੀ ਬੰਦਿਸ਼ ਵੀ ਹੈ, ਇਹ ਤੇ ਸ਼ਾਇਰੀ ਹੈ, ਪੋਇਟਰੀ ਹੈ, ਤੁਸੀਂ ਅਨਪੜ੍ਹ ਹੋ। ਪਤਾ ਹੈ ਮੁਹੰਮਦ ਸਾਹਿਬ ਨੇ ਕੀ ਆਖਿਆ? ਖਦੀਜਾ ਤੂੰ ਠੀਕ ਵਾਚਿਆ। ਮੁਹੰਮਦ ਤੇ ਚੁੱਪ ਕਰ ਗਿਆ। ਹੁਣ ਮੁਹੰਮਦ ਹਮੇਸ਼ਾ ਲਈ ਚੁੱਪ ਕਰ ਗਿਆ, ਪਤਾ ਨਹੀਂ ਖੁਦਾ ਕੀ ਬੋਲਦਾ, ਮੈਨੂੰ ਵੀ ਨਹੀਂ ਪਤਾ, ਮੈਨੂੰ ਵੀ ਨਹੀਂ ਪਤਾ। ਔਰ ਵਿਸ਼ਵਾਸ ਕੀਤਾ, ਭਰੋਸਾ ਕੀਤਾ ਖਦੀਜਾ ਨੇ ਕਿ ਹਾਂ ਇਹ ਖੁਦਾ ਹੀ ਬੋਲ ਸਕਦਾ ਹੈ, ਤੁਸੀਂ ਨਹੀਂ ਬੋਲ ਸਕਦੇ। ਇਸ ਵਾਸਤੇ ਅਹਿਲੇ ਇਸਲਾਮ ਦੇ ਪਹਿਲੇ ਮੁਸਲਮਾਨ ਇੰਜ ਕਹਿੰਦੇ ਨੇ ਮੁਹੰਮਦ ਸਾਹਿਬ ਦੀ ਪਤਨੀ। ਜਿਵੇਂ ਇਤਿਹਾਸਕਾਰ ਕਹਿੰਦੇ ਨੇ ਪਹਿਲਾ ਸਿੱਖ ਬੇਬੇ ਨਾਨਕੀ ਜਿਸ ਨੇ ਹਰ ਹਾਲਤ ਵਿੱਚ ਗੁਰੂ ਨਾਨਕ ਤੇ ਭਰੋਸਾ ਰੱਖਿਆ। ਭਾਵਨਾ ਜ਼ਿਆਦਾ ਹੁੰਦੀ ਹੈ।
ਭਾਵੁਕਤਾ ਜ਼ਿਆਦਾ ਹੁੰਦੀ ਹੈ। ਆਪ ਸੁਣ ਕੇ ਹੈਰਾਨ ਹੋਵੋਗੇ, ਪਹਿਲਾ ਬੋਧ ਭਿਕਸ਼ੂ ਕੌਣ ਬਣਿਆ? ਸੁਜਾਤਾ ਬਣੀ। ਉਹਨੇ ਮਹਾਤਮਾ ਬੁੱਧ ਵਿੱਚ ਵਿਸ਼ਵਾਸ ਲਿਆਂਦਾ। ਹੈਰਾਨਗੀ ਹੋਈ ਹੈ ਮੈਨੂੰ ਇਸ ਤਰ੍ਹਾਂ ਦਾ ਇਤਿਹਾਸ ਦੇਖ ਕੇ। ਔਰ ਹਜ਼ਰਤ ਈਸਾ ਦੇ ਉੱਤੇ ਸਭ ਤੋਂ ਪਹਿਲੇ ਵਿਸ਼ਵਾਸ ਲਿਆਂਦਾ ਇੱਕ ਵੈਸ਼ਿਆ ਨੇ, ਗਨਕਾ ਨੇ, ਉਸ ਤੋਂ ਗੱਲ ਚੱਲੀ। ਖੈਰ, ਇਹ ਪੰਨੇ ਮੈਂ ਤੁਹਾਡੇ ਸਾਹਮਣੇ ਕਿਸੇ ਵਕਤ ਜੋ ਹੈ ਫਿਰ ਰੱਖਾਂਗਾ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹਉ ਆਪੋਂ ਬੋਲ ਨਾ ਜਾਣਦਾ, ਹਉ ਕਿਹਾ ਸਭ ਹੁਕਮਾਉ ਜੀਉ। ਮੈਂ ਤੇ ਬੋਲਣਾ ਜਾਣਦਾ ਹੀ ਨਹੀਂ, ਮੈਂ ਤੇ ਚੁੱਪ ਕਰ ਗਿਆ। ਫਿਰ ਇਤਨੇ ਸਾਰੇ ਬੋਲ ਇੱਕ ਹੀ ਨੇ, ਇਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਇਸ ਨੂੰ ਇੰਜ ਕਹਿੰਦੇ ਨੇ, ਅਕਾਲ ਪੁਰਖ ਵਾਚ ਅਸ ਕੀਟ ਪ੍ਰਤ। ਅਕਾਲ ਪੁਰਖ ਦੇ ਬਚਨ ਮੈਂ ਕੀਟ ਦੇ ਪ੍ਰਤੀ, ਇਹ ਮੇਰੇ ਬਚਨ ਨਹੀਂ ਨੇ। ਜੋ ਨਿਜ ਪ੍ਰਭ ਮੋ ਸੋ ਕਹਾ, ਸੋ ਕਹਿਓ ਜਗ ਮਾਹਿ। ਜੋ ਪ੍ਰਭੂ ਨੇ ਆਖਿਆ ਮੈਂ ਸੁਣਿਆ, ਮੈਂ ਜਗਤ ਨੂੰ ਕਹਿ ਰਿਹਾ। ਇੱਕ ਵੀ ਅਵਤਾਰੀ ਪੁਰਸ਼ ਨੇ ਇਸ ਤਰ੍ਹਾਂ ਨਹੀਂ ਆਖਿਆ ਮੇਰੇ ਹੀ ਬੋਲ ਨੇ, ਇੱਕ ਨੇ ਵੀ ਨਹੀਂ ਆਖਿਆ। ਉਹ ਕਹਿੰਦੇ ਨੇ ਮੈਂ ਤੇ ਚੁੱਪ ਕਰ ਗਿਆ, ਪਤਾ ਨਹੀਂ ਪ੍ਰਭੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।